ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਨਾ ਸਵੇਰ ਦਾ ਟਾਈਮ ਆ, ਇੰਨੀ ਠੰਡ ਜੀ ਹੋ ਰਹੀ ਹੈ, ਰਾਤ ਨਾ ਮੀਂਹ ਬਹੁਤ ਜ਼ਿਆਦਾ ਪਿਆ। ਜਦ ਮੈਂ ਵੀਡੀਓ the and ਕਰਨਾ ਸੀਗਾ, ਇੱਕੋ ਲਖਤ ਮੀਂਹ ਆ ਗਿਆ। ਤੇ ਜਦ ਵੀ ਮੈਂ ਹਮੇਸ਼ਾ ਗੱਲ ਕਰਦੀ ਹਾਂ, ਕੁੱਕਰ ਵਗੈਰਾ ਧਰਿਆ ਹੁੰਦਾ ਇੱਥੇ ਚੁੱਲ੍ਹੇ 'ਤੇ, ਜਦ ਇਹ ਗੱਲ ਕਰਦੀ ਹਾਂ ਜਦ ਸੀਟੀ ਮਾਰ ਦਿੰਦਾ ਹੈ ਵੀ ਮੈਂ ਬੋਲਾਂ ਨਾ, ਫਿਰ ਮੈਨੂੰ ਉੱਥੇ ਰੁਕਣਾ ਪੈਂਦਾ, ਕਿਉਂਕਿ ਮੈਂ ਨਾ ਪਿਛਲੀ ਵੀਡੀਓ 'ਚ ਦੇਖਿਆ ਸੀਗਾ, ਮੈਂ ਗੱਲ ਕਰ ਰਹੀ ਤੀ, ਬੋਲ ਰਹੀ ਤੀ, ਮੈਨੂੰ ਯਾਦ ਨਹੀਂ ਹੁਣ ਮੈਂ ਕਿਆ ਬੋਲ ਰਹੀ ਤੀ, ਪਰ ਕੁੱਕਰ ਪਿੱਛੇ ਸੀਟੀਆਂ ਮਾਰਨ ਤੇ ਹੀ ਹਟ ਰਿਹਾ ਤਾਂ, ਇਸ ਕਰਕੇ ਹੁਣ ਮੈਂ ਤਾਂ ਹੀ ਇਸ ਵਾਰ ਚੁੱਪ ਕਰ ਗਈ। ਹਾਏ ਹਾਏ। ਤੇ ਰਾਤ ਨਾ ਮੀਂਹ ਇੰਨਾ, ਜਦ ਮੈਂ ਕਹਿ ਰਹੀ ਤੀ, ਮੈਂ ਜਦ ਵੀਡੀਓ the and ਕਰਿਆ ਤਾਂ ਨਾ ਪਹਿਲੀ ਵੀਡੀਓ ਦਾ, ਉਸੇ ਟਾਈਮ ਇੰਨਾ ਮੀਂਹ ਨਾ ਐਂਡ ਕਰਨਾ ਤਾਂ ਹਜੇ ਮੀਂਹ ਇੰਨਾ ਜ਼ਿਆਦਾ ਆ ਗਿਆ। ਰਾਤ ਨੂੰ ਸਾਢੇ ਸੱਤ ਅੱਠ ਵਜੇ ਆਇਆ ਨਾ ਮੀਂਹ, ਸੱਤ ਸਾਢੇ ਕੁ ਸੱਤ ਨਾ, ਸਾਢੇ ਸੱਤ ਮੀਂਹ ਆਇਆ, ਸਾਢੇ ਸਾਢੇ ਸੱਤ ਮੀਂਹ ਆਇਆ ਨਾ ਰਾਤ, ਛੇਤੀ ਓ ਆ ਗਿਆ ਤਾਂ,
ਰਾਤ ਮਤਲਬ ਸਾਢੇ ਕੁ ਸੱਤ ਦਾ ਟਾਈਮ ਨਾ, ਸਾਢੇ ਅੱਠ, ਸਾਢੇ ਅੱਠ।
ਹਾਂ, ਸਾਢੇ ਸਾਢੇ ਕੁ ਸੱਤ ਲੱਗ ਗਿਆ ਟਾਈਮ।
ਰੋਟੀ ਖਾ ਕੇ ਹੀ ਹਟੇ ਜੇ, ਛੇਤੀ ਓ ਆ ਗਿਆ ਤਾਂ। ਹਾਂ, ਸਾਢੇ ਕੁ ਸੱਤ ਮੀਂਹ ਆ ਗਿਆ ਤਾਂ ਫਿਰ ਦੋ ਤਿੰਨ ਘੰਟੇ ਪਿਆ, ਤਿੰਨ ਚਾਰ ਘੰਟੇ ਪੂਰੀ ਠੰਡੀ ਹਵਾ ਚੱਲੀ। ਏਸੀ ਵੀ ਬੰਦ ਹੋ ਗਏ, ਏਸੀ ਤਾਂ ਤਿੰਨ ਦਿਨ ਹੋ ਗਏ ਲੱਗੇ ਹੀ ਨਹੀਂ, ਚਾਰ ਦਿਨ ਹੋ ਗਏ।
ਤੁਸੀਂ ਲਾਇਆ?
ਜਿੱਦਣ ਦਾ ਗ- ਨਾ ਜਿੱਦਣ ਦਾ ਗੜੇ ਜੇ ਪਏ ਤੇ ਉਦਣ ਦਾ ਤਾਂ ਏਸੀ ਲਾਇਆ ਹੀ ਨਹੀਂ ਅਸੀਂ। ਤੇ ਰਾਤ ਵੀ ਤਾਂ ਇੰਨੀ ਜ਼ਿਆਦਾ ਠੰਡ, ਹਾਏ ਹਾਏ।
ਇਹ ਪਹਿਲਾਂ ਪਾ ਕਰਦੀ ਤੈਨੂੰ ਤਾਂ ਪਹਿਲਾਂ ਪਾ ਕਰਦੀ
ਹੈਂ ਲੈ ਯੂ ਵੀ ਤਾਂ ਆਪ ਸੁੰਗੜਿਆ ਪਿਆ ਤਾ। ਸਾਨੂੰ ਤਿੰਨ ਜਣਿਆਂ ਨੂੰ ਪਹਿ ਪਾਲਾ ਬਹੁਤ ਚੜਦਾ ਏ ਬਈ, ਸਾਨੂੰ ਤਿੰਨ ਜਣਿਆਂ ਨੂੰ, ਤਿੰਨਾਂ ਨੂੰ ਪਾਲਾ ਬਹੁਤ ਚੜਦਾ।
ਹੈ।
ਤੇ ਇੱਕ ਨੇ ਤਾਂ ਹਜੇ ਚੌਥੀ ਚੌਥੀ ਪਰ ਤਾਂ ਨਾ ਚੌਥੇ ਨੇ ਤਾਂ ਪੂਰੀ ਪਰ ਪੱਖਾ ਹੀ ਨਹੀਂ ਲਾਇਆ ਹਜੇ।
ਆ ਮੋਰੀ ਖੋਲੀ ਵੀ ਸੀ ਥੋੜੀ।
ਨਾ ਭੋਰਾ ਵੀ ਨਹੀਂ, ਬੰਦ ਪਈ ਹੈ ਮੋਰੀ ਤਾਂ, ਅਸੀਂ ਖੋਲੀ ਨਹੀਂ।
ਨਾ ਤਾਂ ਖੋਲੀ ਵੀ ਪਹਿਲਾਂ।
ਨਾ ਬੰਦ ਕਰ, ਉਹ ਲੱਗ ਨਹੀਂ ਰਹੀ ਤੀ ਮੋਰੀ। ਆ ਕੁੱਕਰ ਦੇਖੋ ਹਾਲਤ, ਕਾਲਾ ਹੋ ਗਿਆ ਮਰਿਆੜ। ਇਹਨੂੰ ਸੁਆਹ ਨਾਲ ਮਾਂਜਾਂਗੇ ਤਾਂ ਚਿੱਟਾ ਗੋਰਾ ਨਿਕਲੂਗਾ ਇਹ। ਚਲੋ ਜੀ, ਦਾਲ ਆਪਣੀ ਬਣ ਗਈ। ਤੇ ਦਾਲ ਨਾ ਪਹਿਲੇ ਵਾਰ ਵਾਂਗੂ ਗਾੜੀ ਨਹੀਂ ਕਰਨੀ ਤੀ, ਗਾੜੀ ਬਣ ਜਾਂਦੀ ਆ, ਤਾਂ ਕਰਕੇ ਫਿਰ ਨਿਗਾਹ ਰੱਖੀ ਹੋਈ ਤੀ, ਨਿਗਾਹ ਰੱਖ ਕੇ ਕੁੱਕਰ ਥੱਲੇ। ਕਿਹੜਾ ਬਾਂਦਰ ਹੈ?
ਮੈਂ ਫੇਰ ਹੀ ਪਾ ਗਿਆ
ਹੈ
ਬਾਂਦਰ, ਮੈਂ ਫੇਰ ਹੀ ਪਾ ਗਿਆ।
ਉਹ ਤਾਂ ਉਹ ਤਾਂ ਉਹ ਤਾਂ ਬਾਂਦਰ ਆ ਗਿਆ।
ਉਹ ਲਾ ਗਿਆ।
ਵੀ ਉਹਦੀ ਕਨੇੜੀ ਪਾ ਬੈਠ ਕੇ ਸਾਰਾ ਪਿੰਡ ਘੁੰਮ ਕੇ ਆਏਗਾ।
ਮੈਂ ਤਾਂ ਉੱਥੇ ਦੇਖਿਆ ਆਪਣਾ ਚੁੱਲ੍ਹੇ ਕੋਲ ਨੂੰ ਐ।
ਨਾ, ਆਹ ਦੇਖ ਉਰੇ ਚੜਿਆ ਜਦ ਜਦੇ ਪਤਾ ਲੱਗ ਗਿਆ ਸਾਨੂੰ।
ਹੂੰ ਨਹੀਂ, ਮੈਂ ਤਾਂ ਉਹਦੇ ਚੁੱਲ੍ਹੇ ਕੋਲ ਦੇਖਿਆ, ਮੈਂ ਸੁੰਭਰ ਰਹੀ ਰਾਮ ਘਰ।
ਅੰਦਰ ਦੇਖਿਆ, ਉੱਥੇ ਆਇਆ ਓਏ, ਉਧਰ ਲੰਘ ਗਿਆ ਤਾਂ ਆ ਜਾ।
ਆ ਜਾ, ਉੱਧਰ ਚੱਲੀਏ।
ਸਾਰਿਆਂ ਦੇ ਕੋਠੇ ਤੇ ਘੁੰਮ ਗਿਆ।
ਪਿੰਡ ਮਾ ਜਾਊਗਾ ਇਹ।
ਫੇਰੀ ਪਾਉਣ ਨਾਲ ਹੁੰਦਾ ਕੀ ਹੈ ਬੀਬੀ? ਤੂੰ ਕਹਿ ਰਹੀ ਤੀ ਫੇਰੀ ਪਾ ਗਿਆ।
ਇਹ ਚੰਗਾ ਹੁੰਦਾ ਡੰਗਰਾਂ ਨੂੰ।
ਉੱਥੇ
ਹੈ
ਇਹ ਹਨੂਮਾਨ ਹੈ, ਜਿਵੇਂ ਆਪਾਂ ਹਨੂਮਾਨ ਦਾ ਮੱਥਾ ਟੇਕਦੇ।
ਹੈ ਤਾਂ ਹਨੂਮਾਨ ਹੈ।
ਕਿੱਧਰ ਦਾ?
ਹਾਂ,
ਉੱਧਰ ਦਾ।
ਅੱਛਾ।
ਡੰਗਰ ਰਾਜੀ ਖੁਸ਼ੀ ਰਹਿੰਦੇ ਨੇ।
ਹੈ ਫਿਰ ਉਹ ਆਪਣੇ ਤਾਂ ਫਿਰ ਮੈਸਾਂ ਦੇ ਪਿੱਛੇ ਗੇੜਾ ਮਾਰ ਗਿਆ।
ਹਾਂ, ਵਾਧਾ ਹੁੰਦਾ। ਹੂੰ, ਸਾਰੇ ਪਿੰਡ 'ਚ ਜਾਊਗਾ।
ਸਾਰਿਆਂ ਸਾਰਿਆਂ ਦੇ ਮੈਸਾਂ ਦੇ ਉਹ ਕਿਹੜਾ ਮਾਰ ਗਿਆ ਉਹਦਾ ਦੇ ਮੈਸਾਂ ਦੇ ਘਰਾਂ ਦੇ ਉੱਪਰ।
ਹੂੰ। ਅੱਗੇ ਬੌਲੇ ਲੋਕ ਹੁੰਦੇ ਤੇ ਨਿਆਣੇ ਮੜੀਆਂ 'ਚ ਸਫੈਦੇ ਪਰ ਚੜ ਜਾਂਦਾ ਵਿਚਾਰਾ, ਡਲੇ ਮਾਰੀ ਜਾਂਦੇ, ਡਲੇ ਮਾਰੀ ਮੂੰਹ ਅੱਡੀ ਜਾਂਦਾ ਤਾ।
ਹੂੰ। ਹੂੰ। ਹੂੰ।
ਜਦ ਛਾਲ ਹੇਠ ਮਾਰਦਾ ਅੱਕਿਆ ਵਾ, ਫਿਰ ਭੱਜ ਲੈਂਦੇ।
ਹੂੰ। ਇੱਕ ਵਾਰੀ ਆਪਣੇ ਪਿੰਡ 'ਚ ਵੀ ਤਾਂ ਆਇਆ ਤਾ।
ਹਾਂ।
ਆਪਣੇ ਘਰ ਦੇ ਉੱਪਰ ਆ ਕੇ ਗਿਆ ਤਾ ਪਿੰਡ 'ਚ।
ਹਾਂ। ਹਾਂ।
ਜੱਦਾ ਉਹਦੇ ਬਾਅਦ ਮੈਨੂੰ ਲੱਗਦਾ ਹੁਣ ਆਇਆ ਏ।
ਹੁਣ ਹੁਣੇ ਆ ਬਾਹਰ ਤਾਂ ਹੁਣੇ ਆਇਆ।
ਹੁਣੇ ਆਇਆ ਬਾਹਰ ਤਾਂ ਪਹਿਲੀ ਵਾਰ ਆਇਆ ਏ, ਪਿੰਡ 'ਚ ਤਾਂ ਆਇਆ ਤਾ। ਬਸ ਇਹ 'ਚ ਬੋਲਣ ਦੀ ਜ਼ਰੂਰਤ ਨਹੀਂ, ਆਵਾਜ਼ ਹੈ। ਨੀਚੇ ਬਹਿ ਕੇ ਦਿਖਾ। ਥੋੜਾ ਜਿਹਾ ਦੂਰ ਤੇ ਵੀ ਪੋਚਾ ਦਿਖਣਾ ਚਾਹੀਦਾ।
ਮੀਂਹ ਦੇਖੋ, ਮੀਂਹ ਦੇਖੋ ਕਿੰਨਾ ਆ ਗਿਆ। ਟਾਈਮ ਹੋ ਗਿਆ, ਟਾਈਮ ਹੋ ਰਿਹਾ ਸਾਢੇ ਗਿਆਰਾਂ ਦਾ ਤੇ ਹੁਣ ਅਸੀਂ ਚਾਹ ਪੀ ਕੇ ਹਟੇ ਆ ਤੇ ਚਾਹ ਦੇ ਬਾਅਦ ਨਾਲ ਦੀ ਨਾਲ ਪਪੀਤਾ ਖਾ ਕੇ ਹਟੇ ਆ, ਕਿਉਂਕਿ ਨਾਲ ਦੀ ਨਾਲ ਹੀ ਵੱਢ ਲਿਆ, ਥੋੜਾ ਜਿਹਾ ਉਹ ਵੀ ਨਹੀਂ ਕਰਿਆ। ਮੈਂ ਜਦ ਹੁਣ ਬਾਹਰ ਆ ਕੇ ਦੇਖਿਆ ਸੀਸਾ, ਉਹ ਬ- ਸੀਸੇ ਤੇ ਨਾ ਮੀਂਹ ਪੈ ਰਿਹਾ ਤਾਂ ਇੰਨੀ ਜ਼ੋਰਦਾਰ ਨਾਲ। ਜਦ ਮੈਂ ਪਰਦਾ ਜਦ ਦੇਖਿਆ ਮੀਂਹ, ਮੈਂ ਕਿਹਾ ਇੰਨੀ ਠੰਡ ਕਾਹਤੇ ਹੋ ਰਹੀ ਆ, ਜਦ ਦੇਖਿਆ ਮੀਂਹ ਪੈ ਰਿਹਾ।
ਮੀਂਹ ਤਾਂ ਬਹੁਤ ਪੈ ਰਿਹਾ।
ਹੋਰ ਅੱਜ ਜਦੋਂ ਦੱਸਿਆ ਹੋਇਆ ਏ ਕੱਲ ਤੱਕ ਤਾਂ ਸਾਫ਼ ਹੋ ਜਾਊਗਾ। ਤੇ ਇੱਧਰ ਸਾਡੀ ਪਾਰਕ ਵੀ ਦੇਖੋ ਕਿੰਨੀ ਸੋਹਣੀ ਹੋ ਗਈ, ਬੈਠਣ ਨੂੰ ਸਾਫ਼ ਹੋ ਗਈ, ਬੈਠਣ ਨੂੰ ਸਾਫ਼ ਹੋ ਗਈ। ਆਲੇ ਦੁਆਲੇ ਦੇ ਫੁੱਲ ਲਾਵਾਂਗੇ ਹਨਾ, ਇਹਦੇ ਆਲੇ ਦੁਆਲੇ ਫੁੱਲ ਲਾ ਕੇ ਨਾ ਮਿੱਟੀ ਜਿਹੀ ਨਹੀਂ ਦਿਖੂਗੀ।
ਹੋਰ।
ਜੇ ਫੁੱਲ ਲਾ ਲਵੇ ਫਿਰ ਵਧੀਆ ਲੱਗਦੀ ਆ।
ਹੂੰ।
ਜਿਵੇਂ ਹੁਣ ਨਾ ਆਲੇ ਦੁਆਲੇ ਮਿੱਟੀ ਜੀ ਹੈ, ਫੁੱਲ ਫੁੱਲ ਜੇ ਨਹੀਂ ਲਾਏ ਵੇ ਤਾਂ ਵਧੀਆ ਜੀ ਠੀਕ ਜੀ ਨਹੀਂ ਲੱਗ ਰਹੀ। ਉਹ ਸਾਫ਼ ਹੋ ਗਈ, ਚਲੋ ਕੱਖ ਜਾਂ ਕਾਫਾ ਵੱਡਾ ਹੋ ਗਿਆ ਤਾਂ ਕੱਲ ਸਾਫ਼ ਸੁਥਰੀ ਜੀ ਹੋ ਗਈ। ਪਰ ਹੁਣ ਮੀਂਹ ਨੇ ਫੇਰ ਕੱਖ ਕੁੱਖ ਜੇ ਬਹੁਤ ਬੜੇ ਕਰ ਦੇਣੇ ਹਨਾ।
ਨਾ ਨਾ, ਛੇ ਮਹੀਨੇ ਬਾਅਦ ਕਟਾਈ ਹੋਈ ਆ ਇਹਦੀ।
ਨਾ ਛੇ ਮਹੀਨੇ ਬਾਅਦ ਕਟਾਈ ਤਾਂ ਹੋਏਗੀ ਆ, ਮਹੀਨੇ ਕੁ ਨੂੰ ਇਹ ਦੇਖ ਲਈ ਫਿਰ ਵਧਣ ਲੱਗ ਜਾਣੇ।
ਇਹ ਘਾਹ ਹੌਲੀ ਵੱਧਦਾ, ਇਹ ਦੂਆ ਵੱਧਦਾ ਛੇਤੀ।
ਵੀ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਪਟਿਆਲੇ ਕਿੰਨੀ ਤਾਂ ਬਹੁਤ ਮੀਂਹ ਪੈ ਰਿਹਾ ਏ। ਉਸ ਦਿਨ ਗੜੇ ਪਏ, ਕੱਲ ਵੀ ਮੀਂਹ ਪਿਆ ਰਾਤ, ਅੱਜ ਫੇਰ ਮੀਂਹ ਸ਼ੁਰੂ ਹੋ ਗਿਆ। ਹੁਣ ਸ਼ਾਮ ਤੱਕ ਪਤਾ ਨਹੀਂ, ਇਹ ਮੈਨੂੰ ਲੱਗ ਰਿਹਾ ਵੀ ਸ਼ਾਮ ਤੱਕ ਤਾਂ ਨਹੀਂ ਜਾਂਦਾ ਹੈਗਾ ਹਨਾ।
ਹੋਰ।
ਪਰ ਮੀਂਹ ਨੇ ਠੰਡ ਇੰਨੀ ਕਰਤੀ ਵੀ ਹੁਣ ਤਿੰਨ ਚਾਰ ਦਿਨ ਏਸੀ ਦਾ ਨਾਂ ਥੇ ਨਹੀਂ ਹੈਗਾ। ਏਸੀ ਤਾਂ ਅਸੀਂ ਰਾਤ ਵੀ ਨਹੀਂ ਲਾਇਆ ਹੈਗਾ ਤੇ ਹੁਣ ਲੱਗਦਾ ਵੀ ਨਹੀਂ ਦੋ ਤਿੰਨ ਦਿਨ। ਬਹੁਤ ਵਧੀਆ ਮੀਂਹ ਨੇ ਠੰਡ ਕਰਤੀ। ਚੱਲ ਇੰਨਾ ਸ਼ੁਕਰ ਫਸਲਾਂ ਦੀ ਜਿਹੜੀ ਕਟਾਈ ਵਢਾਈ ਆ ਉਹਦਾ ਕੰਮ ਸਭ ਦਾ ਨਿਬੜ ਗਿਆ ਹਨਾ।
ਹੋਰ।
ਜ਼ਿਆਦਾ ਟੈਨਸ਼ਨ ਕਿਸਾਨਾਂ ਦੀ ਹੁੰਦੀ ਆ ਤੇ ਕਿਸਾਨ ਆਪਣਾ ਤੂੜੀ ਰਹਿੰਦੀ ਹੋਣੀ ਕਿਸਾਨਾਂ ਦਾ, ਰੱਬ ਰੱਬ ਨੇ ਪਹਿਲਾਂ ਹੀ ਕੰਮ।
ਬਸ ਤੂੜੀ ਓ ਰਹਿੰਦੀ ਹੋਣੀ ਮਾੜੀ ਮੋਟੀ। ਉਹ ਪੱਤੇ ਪੁੱਤੇ ਸੈੱਟ ਹੋ ਜਾਣਗੇ।
ਹੋਰ ਆ ਦੇਖੋ ਮੀਂਹ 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 ਮੀਂਹ। ਆਹੇ ਜੇ ਮੀਂਹ ਚ ਤਾਂ ਨਾ ਇੱਥੇ ਬੈਠ ਗਏ ਬਸ ਸਾਹਮਣੇ ਹਨਾ।
ਹੋਰ।
ਜੇ ਪਾਰਕ ਆਪਣੀ ਢੱਕੀ ਵੀ ਹੁੰਦੀ, ਉੱਥੇ ਕੋਈ ਛੱਤ ਛੁੱਤ ਹੁੰਦੀ ਤਾਂ ਅਸੀਂ ਉੱਥੇ ਬੈਠ ਕੇ ਪਕੌੜੇ ਹਾਂ ਚਾਹ ਦਾ ਮਜ਼ਾ ਲੈ ਰਹੇ ਹੁੰਦੇ
ਹੂੰ। ਲੋਹੇ ਦਾ ਲਵਾਈ ਹੈ ਨਾ ਉਹਦੇ ਸ਼ੈੱਡ।
ਹਨਾ। ਲਵਾ ਲਵੇ ਵੀ ਉੱਥੇ ਬੈਠ ਕੇ ਆਪਾਂ ਵੀ ਮੀਂਹ ਇੰਜੋਏ ਕਰ ਸਕਦੇ ਆ ਹਨਾ।
ਲੋਹੇ ਦਾ ਸ਼ੈੱਡ। ਨਾ, ਲੋਹੇ ਦਾ ਸ਼ੈੱਡ ਮੂਹਰੇ ਲਵਾ ਕੇ ਬਸ ਉੱਥੇ ਤੱਕ ਪਾਰਕ ਪਾਰਕ ਜਿੰਨੀ ਜਗ੍ਹਾ ਕਵਰ ਕਰ ਦੇਵੇ।
ਹਾਂ ਹਾਂ, ਜੇ ਕੁਛ ਛੋਟਾ ਜਿਹਾ ਉਹ ਵੀ ਮਤਲਬ ਕੋਈ ਵੀ ਸੈਲੀਬ੍ਰੇਸ਼ਨ ਵੀ ਕਰਨਾ ਹੁੰਦਾ ਛੋਟਾ, ਜਿਵੇਂ ਨਿਆਣੇ ਦਾ ਬਰਥਡੇ ਹੀ ਮਨਾਉਣਾ ਹੁੰਦਾ ਹਨਾ। ਯੂਵੀ ਦੇ ਬਰਥਡੇ ਨੂੰ ਤਾਂ ਗਰਮੀ ਹੁੰਦੀ ਹੈ, ਆਬੂ ਦੇ ਬਰਥਡੇ ਨੂੰ ਠੰਡ ਹੁੰਦੀ ਹੈ।
ਹੂੰ। ਹੋਰ।
ਜਿਵੇਂ ਉੱਥੇ ਆਰਾਮ ਨਾਲ ਬਹੁਤ ਵਧੀਆ ਆਲੇ ਦੁਆਲੇ ਲਾਈਟਾਂ ਲਾ ਕੇ ਬਹੁਤ ਵਧੀਆ ਬਰਥਡੇ ਵੀ ਮਨਾ ਹੋ ਜਾਊਗਾ ਹਨਾ।
ਹੋਰ ਹੋਰ।
ਲਓ ਜੀ, ਮੈਂ ਨਾ ਤੁਹਾਨੂੰ ਮੈਂ ਬਣਾਉਣ ਲੱਗੀ ਸੀਗੀ ਮਿੱਠਾ ਪੂੜਾ ਤੇ ਮੈਂ ਸੋਚਿਆ ਵੀ ਮੈਂ ਵੀਡੀਓ 'ਚ ਦਿਖਾ ਦਾਂ ਵੀ ਇੰਸਟੈਂਟ ਕਿਵੇਂ ਬਣਦਾ ਏ। ਵੈਸੇ ਤਾਂ ਬਸ ਕਾਫੀ ਖੇਚਲਾ ਕਰਨੀ ਪੈਂਦੀ ਹੁੰਦੀ ਹੈ ਹਨਾ ਜੇ ਮਿੱਠਾ ਪੂੜਾ ਬਣਾਉਣੀ ਬਣਾਈਏ ਆਪਾਂ ਤਾਂ। ਤੁਹਾਨੂੰ ਮੈਂ ਸਿੱਧਾ ਡਾਇਰੈਕਟ ਦੱਸ ਰਹੀ ਹਾਂ ਵੀ ਖੇਚਲਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਵੇਂ ਕਿ ਮੈਂ ਇੱਕੇ ਬਣਾਉਂਗੀ, ਇੱਕੇ ਹਨਾ, ਬਹੁਤਾ ਇੱਕੇ ਬਹੁਤ ਹੈ, ਕਿਉਂਕਿ ਕਿਸੇ ਨੇ ਵੀ ਨਹੀਂ ਖਾਣਾ, ਕਿਉਂਕਿ ਮੈਂ ਫਿਰ ਤੀਏ ਦਿਨ ਬਣਾਉਣ ਲੱਗ ਜਾਂਦੀ ਹਾਂ, ਫਿਰ ਮੂੰਹ ਨੂੰ ਲੱਗ ਜਾਂਦੇ ਨੇ ਛੇਤੀ।
ਹਾਂ, ਇੱਕ ਬਹੁਤ ਆ। ਮਿੱਠਾ ਪਰ ਵਧੀਆ ਨਹੀਂ ਲੱਗਦਾ।
ਨਾ ਵਧੀਆ ਤਾਂ ਲੱਗਦਾ, ਫਿਰ ਮੂੰਹ ਨੂੰ ਲੱਗ ਜਾਂਦੇ ਆ, ਆਦਤ ਪੈ ਜਾਂਦੀ ਆ ਰੋਜ਼ ਖਾਣ ਦੀ।
ਆਦਤ ਪੈ ਜਾਂਦੀ ਆ।
ਮੈਂ ਸੋਚਿਆ ਵੀ ਚੱਲ ਵੀਡੀਓ ਵੀ ਦਿਖਾ ਦਾਂ। ਤੇ ਮੈਂ ਇੱਧਰ ਚਾਰ ਪੰਜ ਚਮਚੇ ਪਾ ਲਏ ਆਟੇ ਦੇ ਤੇ ਆਟਾ ਦੇ ਇਹ ਆਟਾ ਹੈਗਾ ਛਾਣਿਆ ਹੋਇਆ, ਛਾਣਿਆ ਹੋਇਆ ਅਸੀਂ ਅੰਦਰ ਰੱਖਦੇ ਹਾਂ ਕਿਉਂਕਿ ਫਿਰ ਕਈ ਵਾਰ ਅੰਦਰ। ਲਓ ਜੀ, ਹੁਣ ਇਹਦੇ 'ਚ ਪਾਣੀ ਆਪਾਂ ਸ਼ੱਕਰ, ਸ਼ੱਕਰ ਹੈਗੀ ਆ ਡਲੀਆਂ ਵਾਲੀ। ਵੈਸੇ ਡਲੀਆਂ ਨਹੀਂ ਹੋਣੀਆਂ ਚਾਹੀਦੀਆਂ ਕਿਉਂਕਿ ਡਲੀਆਂ ਫਿਰ ਇੰਸਟੈਂਟ ਜਿਹੜਾ ਪੂੜਾ ਆਪਾਂ ਬਣਾਉਂਦੇ ਆ ਨਾ ਇੱਕੋ ਉਹ 'ਚ ਘੁਲਦਾ ਨਹੀਂ। ਜੇ ਮੈਂ ਪਾਣੀ 'ਚ ਭਿਓ ਕੇ ਸ਼ੱਕਰ ਰੱਖੀ ਫਿਰ ਸਾਰੀ ਡਲੀਆਂ ਘੁਲ ਜਾਂਦੀਆਂ ਨੇ। ਹੁਣ ਇਹਦੇ ਵਿੱਚ ਨਾ ਡਲੀਆਂ ਘੁਲਣੀਆਂ ਨਹੀਂ, ਇਸ ਕਰਕੇ ਮੈਂ ਸਾਫ਼-ਸਾਫ਼ ਜੀ ਪਾ ਰਹੀ ਹਾਂ ਬਿਨਾਂ ਡਲੀਆਂ ਤੋਂ ਸ਼ੱਕਰ। ਲਓ ਜੀ, ਸ਼ੱਕਰ ਪਾ ਲਏ ਆਪਾਂ ਚਾਰ ਪੰਜ ਚਮਚੇ, ਚਾਰ ਆਟੇ ਦੇ ਤੇ ਚਾਰ ਚਮਚੇ ਸ਼ੱਕਰ ਦੇ, ਪੰਜ ਹੀ ਪਾ ਲਿਓ ਆਟੇ ਦੇ, ਚਾਰ ਸ਼ੱਕਰ ਦੇ। ਲਓ ਜੀ, ਹੁਣ ਆਪਾਂ ਇਹਨੂੰ ਕਰ ਦੇਣਾ ਆਪਾਂ ਚੰਗੀ ਤਰ੍ਹਾਂ ਦੇਖੋ ਮਿਕਸ। ਮਿਕਸ ਕਰਕੇ ਹੁਣ ਮੈਂ ਪਾਉਂਗੀ ਇਹਦੇ ਵਿੱਚ। ਆ ਲਓ ਜੀ, ਮੈਂ ਨਾ ਹੁਣ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਉਹ ਕਰ ਰਹੀ ਹਾਂ। ਹੁਣ ਇਹ ਕਿੰਨਾ ਕੁ ਘੋਲ ਜਿਹਾ ਆਪਾਂ ਜਿਹੜਾ ਪਤਲਾ ਰੱਖਣਾ ਏ ਉਹ ਉਹ ਕਰਕੇ ਮੈਂ ਤੁਹਾਨੂੰ ਦੱਸੂੰਗੀ। ਪਹਿਲਾਂ ਥੋੜ੍ਹਾ ਥੋੜ੍ਹਾ ਮੈਂ ਹੁਣ ਪਾਣੀ ਪਾਈ ਜਾਊਂਗੀ, ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰੀ ਜਾਊਂਗੀ। ਰੱਖਣਾ ਕਿੰਨਾ ਕੁ ਘੋਲ ਹੈ ਇਹ, ਕੈੜਾ ਪਤਲਾ ਹੈ ਨਾ, ਜਿੰਨਾ ਵੀ ਰੱਖਣਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂ ਐਨ, ਕਿਉਂਕਿ ਇਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਡਲੀਆਂ ਏ ਉਹ ਘੁਲ ਜਾਣਗੀਆਂ। ਆ ਲਓ ਜੀ, ਆਪਾਂ ਇੱਧਰ ਤਵਾ ਗਰਮ ਧਰਤਾ ਤੇ ਇੱਧਰ ਆਪਣਾ ਘੋਲ ਦੇਖੋ ਐਨ ਮਲਾਈ ਵਰਗਾ, ਮੈਂ ਐਨ ਮਲਾਈ ਵਰਗਾ ਕਰਤਾ, ਇੰਨਾ ਪਤਲਾ ਰੱਖਣਾ ਏ। ਆਹ ਦੇਖੋ, ਕਿਉਂਕਿ ਆਟਾ ਹੈ ਨਾ ਜਿਹੜਾ ਫਿਰ ਉਹ ਕੈੜਾ ਹੋ ਜਾਂਦਾ। ਵੈਸੇ ਤਾਂ ਆਪਾਂ ਇੱਕੇ ਬਣਾਉਣਾ ਏ ਤਾਂ ਕੈੜਾ ਦਾ ਕੀ ਹੋਣਾ, ਜੇ ਆਪਾਂ ਕਾਫੀ ਬਣਾਉਣੇ ਹੁੰਦੇ ਆ ਨਾ ਫਿਰ ਉਹ ਕੈੜੇ ਜੇ ਆਟਾ ਅੱਗੇ ਅੱਗੇ ਕੈੜਾ ਹੋਈ ਜਾਂਦਾ, ਨਾਲ ਦੀ ਨਾਲ ਆਪਾਂ ਨੂੰ ਪਾਣੀ ਪਾਉਣਾ ਪੈਂਦਾ ਏ। ਬਸ ਆਹ ਦੇਖੋ ਇੰਨਾ ਕੁ ਰੱਖਣਾ ਏ। ਤੇ ਤੇਲ ਆਪਾਂ ਘੱਟ ਗੈਸ 'ਤੇ ਇੱਧਰ ਇੱਧਰ ਤੇ ਤੇਲ ਆਪਾਂ ਘੱਟ ਗੈਸ 'ਤੇ ਕਰ ਲਿਆ। ਇੱਕ ਇਹ ਬਿਨਾਂ ਤੇਲ ਜਾਂ ਘੀ ਵਾਲਾ ਵੀ ਹੈ, ਵੈਸੇ ਤਾਂ ਆਪਾਂ ਤੇਲ ਦੇ ਬਣਾਉਂਦੇ ਹਾਂ ਪਰ ਮੈਂ ਦੇਸੀ ਘੀ ਦਾ ਬਣਾਉਂਦੀ ਹਾਂ, ਉਹ ਵੀ ਘੀ ਜਮਾਂ ਹੀ ਨਾ ਮਾਤਰ ਦੇ ਬਰਾਬਰ। ਦਿਖਾਉਂਦੀ ਹਾਂ, ਇੱਧਰ ਆਏ ਆਹ ਦੇਖੋ, ਬਸ ਇੰਨਾ ਕੁ ਲਿਆ ਸਿਰਫ ਮੈਂ ਤਵੇ 'ਤੇ, ਸੌਰੀ ਸਾਰਾ ਗਿਰ ਗਿਆ। ਤੇ ਆਹ ਦੇਖੋ ਜਿੰਨਾ ਵੀ ਹੈਗਾ ਏ ਮੈਂ ਤਵੇ 'ਤੇ ਆਲੇ ਦੁਆਲੇ ਉਹ ਕਰਕੇ,
ਦੇਖੀ ਦੇਖੀ।
ਨਹੀਂ ਨਹੀਂ ਫਿਰ ਆ ਬਾਕੀ ਇਹਦੇ 'ਚ ਸੁੱਟ ਦੇਣਾ। ਵੈਸੇ ਹੈ ਹੀ ਨਹੀਂ ਤਾਂ ਕੁਛ ਵੀ ਨਹੀਂ ਤਾਂ। ਦੇਖੋ ਸਿਰਫ ਧੋ ਕੇ ਮੈਂ ਤਵਾ ਰੱਖਤਾ, ਕੋਈ ਰੋੜੇ ਰੂੜੇ ਨਾਲ ਕਿਸੇ ਨਾਲ ਨਹੀਂ ਮਾਂਜਿਆ, ਪੱਥਰ ਨਾਲ ਜਾਂ ਕਿਸੇ ਨਾਲ ਵੀ। ਓਹੋ, ਚਮਚਾ ਛੁੱਟ ਗਿਆ ਤਾਂ ਭੁੱਲ ਕੇ। ਹੁਣ ਮੈਂ ਇਹਨੂੰ ਆਲੇ ਦੁਆਲੇ ਐਨ ਹੌਲੀ ਹੌਲੀ ਫੈਲਾ ਦੂੰਗੀ, ਕਿਉਂਕਿ ਨਾ ਫਿਰ ਜੇ ਨਾ ਫੈਲਾਈਏ ਗੱਬੇ ਤੇ ਮੋਟਾ ਹੋ ਜਾਣਾ, ਫਿਰ ਉਹ ਆਪਣਾ ਗੱਬੇ ਤੇ ਪੱਕਣ ਘੱਟ ਪੱਕੂਗਾ, ਆਲੇ ਦੁਆਲੇ ਐਨ ਪੱਕ ਜਾਣਾ। ਆਲੇ ਦੁਆਲੇ ਐਨ ਫੈਲਾ ਦੇਣਾ ਮੈਂ। ਤੁਹਾਡੇ ਸਾਹਮਣੇ ਘੀ ਮੈਂ ਬਿਲਕੁਲ ਨਾ ਮਾਤਰ ਲਾਇਆ ਏ, ਬਿਨਾਂ ਕੇ ਘੀ ਜਾਂ ਤੇਲ ਵਾਲਾ ਪੂੜਾ ਇਹ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਜਿਹਨੇ ਤਲਿਆ ਹੋਇਆ ਨਹੀਂ ਖਾਣਾ।
ਪਹਿਲਾਂ ਮੈਂ ਬਣਾ ਲਏ, ਦੋ ਤਿੰਨ ਵਾਰ ਬਣਾ ਲਏ, ਇਹੋ ਜਿਹੀ ਗੱਲ ਨਹੀਂ। ਅੱਜ ਬਣਾ ਰਹੀ ਤੀ, ਮੈਂ ਸੋਚਿਆ ਚਲ ਵੀਡੀਓ ਵੀ ਸ਼ੇਅਰ ਕਰ ਦਿੰਦੀ ਹਾਂ ਨਾ।
ਹੋਰ।
ਤੇ ਹੁਣ ਇਹ ਤੋਂ ਬਾਅਦ ਆ ਸਾਰਾ ਘੀ ਮੈਂ ਦੇਖੋ ਐਨ ਵਿੱਚ ਝਾੜਤਾ ਤੇ ਬਸ ਆਲੇ ਦੁਆਲੇ ਮਾੜਾ ਮਾੜਾ ਐਵੇਂ ਕਰ ਦੇਣਾ, ਸਾਰਾ ਝਾੜਤਾ, ਨਹੀਂ ਤਾਂ ਇਹ ਤੋਂ ਵੱਧ ਤੇਲ ਲੱਗਦਾ ਏ। ਵੈਸੇ ਤਾਂ ਇੱਕ ਤਵਾ ਵੀ ਮਿਲਦਾ, ਪਰ ਜੇ ਆਪਣੇ ਕੋਲ ਤਵਾ ਹੋ ਨਾ ਹੋਵੇ ਹਨਾ, ਜਿਹੜਾ ਘਰ ਵਾਲੀ ਆਪਣਾ ਨਾਰਮਲ ਤਵਾ ਏ ਉਹ ਤੇ ਬਣ ਸਕਦਾ ਏ। ਮੈਂ ਤੁਹਾਨੂੰ ਪੂਰੀ ਵੀਡੀਓ ਦਿਖਾ ਰਹੀ ਹਾਂ, ਸਕਿਪ ਨਹੀਂ ਕਰ ਰਹੀ ਵਿੱਚ, ਤੁਸੀਂ ਵੀ ਸਕਿਪ ਨਾ ਕਰਿਓ। ਨੇੜੇ ਤੇ ਦਿਖਾ, ਨੇੜੇ ਤੇ ਦਿਖਾਈ ਜਾ। ਜਿਹੜੀਆਂ ਹੁਣ ਆਹ ਗਲੀਆਂ ਜਿਹੀਆਂ ਏ ਉੱਤੇ, ਬਸ ਮੈਂ ਇਹਨਾਂ ਤੇ ਘੀ ਥੋੜਾ ਥੋੜਾ ਬਿੰਦੂ ਜੇ ਨਾਲ ਉਹ ਕਰ ਰਹੀ ਹਾਂ। ਆਲੇ ਦੁਆਲੇ ਜ਼ਰੂਰ ਲਾ ਦਿਓ, ਕਿਉਂਕਿ ਫਿਰ ਆਲੇ ਦੁਆਲੇ ਕਿਨਾਰੇ ਹੈ ਨਾ ਜਿਹੜੇ, ਉਹ ਫਿਰ ਉਖੜਦੇ ਔਖੇ ਹੈ। ਇਹ ਹੁਣ ਇਹ ਤੋਂ ਬਾਅਦ ਆ ਲਓ ਜੀ, ਜਿਹੜਾ ਆਪਾਂ ਕਿਨਾਰਿਆਂ ਤੇ ਘੀ ਲਾ ਦਿੰਦੇ ਆ ਨਾ, ਫਿਰ ਉਹਦੇ ਨਾਲ ਵਧੀਆ ਉਹ ਐਨ ਉਹ ਉਖੜ ਜਾਂਦਾ ਏ। ਹੁਣ ਮੈਂ ਇਹਨੂੰ ਤੁਹਾਡੇ ਸਾਹਮਣੇ ਥੱਲ ਰਹੀ ਹਾਂ, ਸੋਰੀ। ਆ ਦੇਖੋ, ਹੁਣ ਐ ਨਾ ਕਿ ਉਹ ਵੀ ਕਾਲਾ ਹੋਇਆ, ਕਿਉਂਕਿ ਵੀਡੀਓ ਦੇ ਚੱਕਰ 'ਚ ਨਾ ਫਿਰ ਗੈਸ ਵੀ ਆਪਾਂ ਵੀਡੀਓ ਬਣਾਉਂਦੇ ਆ, ਫਿਰ ਉਹ ਗੈਸ ਵੀ ਬਲਿਆ ਰਹਿ ਜਾਂਦਾ ਏ ਹਨਾ, ਤਵਾ ਭਖੀ ਜਾਂਦਾ ਏ, ਆਪਾਂ ਦੱਸੀ ਜਾਂਦੇ ਆ ਤੇ ਇੱਧਰ ਤਵਾ ਭਖੀ ਜਾਂਦਾ ਏ। ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਸੋਹਣਾ ਪੂੜਾ ਬਣਿਆ ਆਪਣਾ, ਜਲਿਆ ਮੱਚਿਆ ਨਹੀਂ ਹੈਗਾ। ਬਸ ਗੈਸ ਜੇ ਮੈਂ ਵੀਡੀਓ ਵੱਲ ਨਾ ਧਿਆਨ ਦੇਵਾਂ, ਸਿਰਫ ਇਹਦੇ ਵੱਲ ਦੇਵਾਂ, ਫਿਰ ਬਸ ਕਾਲਾ ਨਹੀਂ ਹੋਊਗਾ ਹਨਾ।
ਹੋਰ।
ਪਰ ਵਧੀਆ ਬਣਿਆ, ਬਹੁਤ ਜ਼ਿਆਦਾ ਵਧੀਆ, ਬਿਨਾਂ ਘੀ ਔਰ ਤੇਲ ਵਾਲਾ। ਹੁਣ ਜਦ ਇਹ ਪੂਰਾ ਪੱਕਦਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆ ਲਓ ਜੀ, ਹੁਣ ਮੈਂ ਦੂਜਾ ਪਾਸਾ ਤੁਹਾਡੇ ਸਾਹਮਣੇ ਥੱਲ ਰਹੀ ਹਾਂ। ਕੋਈ ਘੀ ਜਾਂ ਤੇਲ ਆਲੇ ਦੁਆਲੇ ਕਿਨਾਰੇ ਆ ਦੂਜੇ ਪਾਸੇ ਮੈਂ ਨਹੀਂ ਲਾਇਆ, ਉਹ ਜਿਹੜਾ ਪਹਿਲਾਂ ਹੀ ਲਾਇਆ ਸੀਗਾ ਉੱਪਰ ਬਸ ਮਾੜਾ ਮਾੜਾ ਛਿੜਕਿਆ ਤਾਂ ਉਹੀ ਲੱਗਿਆ ਹੋਇਆ, ਕਿਉਂਕਿ ਦੂਜੇ ਪਾਸੇ ਥੱਲਣ ਨੂੰ ਕੋਈ ਉਹ ਨਹੀਂ ਹੁੰਦਾ, ਇੱਕ ਵਾਰੀ 'ਚ ਹੁੰਦਾ ਏ ਬਸ। ਦੂਜਾ ਪਾਸਾ ਤਾਂ ਚਾਹੇ ਬਿਨਾਂ ਘੀ ਜਾਂ ਤੇਲ ਤੇ ਪੱਕ ਜਾਂਦਾ। ਆ ਦੇਖੋ, ਬਹੁਤ ਵਧੀਆ ਬਣਿਆ ਏ, ਤੁਹਾਡੇ ਸਾਹਮਣੇ ਕਿੰਨਾ ਸੋਹਣਾ ਐਨ ਪੱਕ ਚੁੱਕਿਆ ਆਪਣਾ। ਹੁਣ ਆਪਾਂ ਇਹਨੂੰ ਹੋਰ ਉਹ ਨਹੀਂ ਕਰਦੇ ਹੈਗੇ। ਇਹ ਇਹ ਐ ਵੈਸੇ ਸ਼ੱਕਰ ਭਿਉਣ ਨੂੰ ਕੋਈ ਟਾਈਮ ਨਹੀਂ ਲੱਗਦਾ, ਪਰ ਬਸ ਜੇ ਨਾ ਭਿਉਣੀ ਹੋਵੇ, ਡਾਇਰੈਕਟ ਆਪਣਾ ਇੱਕ ਦੋ ਬਣਾ ਕੇ ਖਾਣਾ ਹੋਵੇ ਤਾਂ ਆਪਾਂ ਇੱਦਾਂ ਖਾ ਸਕਦੇ ਹਾਂ। ਤੇ ਲਓ ਜੀ, ਹੁਣ ਆਪਣਾ ਗਿਆ ਪੂਰਾ ਬਣ ਤੇ ਆਪਾਂ ਹੁਣ ਇਹਨੂੰ ਪਲੇਟ 'ਚ ਰੱਖੀਏ ਗਰਮ ਗਰਮ। ਇੱਧਰ ਪਿਆ ਆਪਣਾ ਅੰਬ ਦਾ ਅਚਾਰ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਹਾਏ ਹਾਏ, ਗਰਮ ਬਹੁਤ ਜ਼ਿਆਦਾ ਆ। ਵੈਸੇ ਤਾਂ ਖੀਰ ਨਾਲ ਵਧੀਆ ਲੱਗਦਾ, ਪਰ ਟੁੱਟ ਨਹੀਂ ਰਿਹਾ। ਬੀਬੀ ਕੋਲ ਚੱਕ ਲਿਆਈ ਬੀਬੀ, ਇਹ ਮੇਰੇ ਤੇ ਨਾ ਟੁੱਟ ਗਈ।
ਹਾਂ।
ਚੱਲ ਇੰਨਾ ਸ਼ੁਕਰ ਮਾੜਾ ਜਿਹਾ ਠੰਡੀ ਹੋ ਗਈ।
ਬੀਬੀ ਨੇ ਤਾਂ ਖਾਣਾ ਨਹੀਂ ਨਾ। ਖਾ ਲੇਂਗੀ?
ਖਾ ਲੂੰਗੀ ਮੈਂ ਵੀ।
ਖਾ ਲੂੰਗੀ। ਅੱਜ ਬੀਬੀ ਨੇ ਹਾਂ ਕਰਤੀ,
ਹਾਂ।
ਕਿਉਂਕਿ ਬੀਬੀ ਦਾ ਪਹਿਲੇ ਦਿਨ ਦਾ ਹੀ ਖਾਇਆ ਵਾ, ਬਸ ਅੱਜ ਦਾ ਖਾ ਲੂੰਗੀ। ਮੈਨੂੰ ਐ ਤਾਂ ਵੀ ਕਬਜੀ ਹੋਈ ਵੀ ਜਵਾਬ ਦੇ ਦੂਗੀ। ਬੀਬੀ ਵੀ ਚਲਾਕ ਆ, ਖਾ ਲੂੰਗੀ ਕਹਿੰਦੀ।
ਆਹੋ।
ਲਿਆ ਬੀਬੀ ਨੂੰ ਪੁੱਛ ਲਓ ਕਿਵੇਂ ਆ। ਬੀਬੀ ਤੂੰ ਹੀ ਦੱਸ ਦੇ ਲਾਈਵ।
ਵਧੀਆ ਪੂੜਾ ਤਾਂ ਪੱਕਿਆ।
ਮੈਂ ਸਿੱਖ ਗਈ ਨਾ, ਬਿਨਾਂ ਘੀ ਔਰ ਤੇਲ ਵਾਲਾ ਤਾਂ ਨਾ, ਯਾਨੀ ਕਿ ਜਿਹੜਾ ਮਰਜ਼ੀ ਖਾ ਸਕਦਾ ਏ।
ਹੂੰ।
ਬਹੁਤ ਵਧੀਆ ਏ।
ਬਿਨਾਂ ਤੇਲ ਤੇ ਬਿਨਾਂ ਘੀ ਤੇ ਪੱਕਦਾ।
ਹਾਂ, ਜਿਹੜਾ ਨਹੀਂ ਤਲਿਆ ਵਾ ਖਾ ਸਕਦੇ ਉਹ। ਮੈਂ ਜਦ ਵੀ ਕਦੇ ਦੋ ਚਾਰ ਖਾਣੇ ਹੁੰਦੇ ਆ, ਬਸ ਐਹੀਂ ਗੈਸ ਤੇ ਲਾ ਲੈਂਦੀ ਹੁੰਦੀ ਆ। ਕਦੇ ਇਕੱਠੇ ਜੇ ਨਹੀਂ ਲਾਏ ਹੈਗੇ। ਉਹ ਜਦ ਦੋ ਚਾਰ ਖਾਣੇ ਹੁੰਦੇ, ਮੈਂ ਸਿੱਧਾ ਹੀ ਆਟੇ 'ਚ ਸ਼ੱਕਰ ਘੋਲ ਲੈਂਦੀ ਹੁੰਦੀ ਹਾਂ। ਚਲੋ ਜੀ, ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਦੇ ਰਹੋ। ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਆਪਣੇ ਅਗਲੇ ਵਲੌਗ 'ਚ।